ਪੰਜਾਬ ਸਰਕਾਰ ਤੇ ਪੰਜਾਬ ਪੁਲਿਸ ਵੱਲੋਂ ਸ਼ੁਰੂ ਕੀਤੀ ਗਈ ਸੰਪਰਕ ਮੁਹਿੰਮ ਦੇ ਤਹਿਤ ਗੁਰਾਇਆ ਨਜ਼ਦੀਕ ਪਿੰਡ ਬਿਰਕਾ ਵਿਖੇ ਪਿੰਡ ਦੇ ਸਰਪੰਚ ਸੁਮਿਤ ਬਸਰਾ ਦੀ ਅਗਵਾਈ ਹੇਠ ਇੱਕ ਸੈਮੀਨਾਰ ਦਾ ਆਯੋਜਨ ਕੀਤਾ ਗਿਆ, ਜਿਸ ਵਿੱਚ ਇਲਾਕੇ ਦੀਆਂ ਦਰਜਨ ਦੇ ਕਰੀਬ ਪੰਚਾਇਤਾਂ ਤੇ ਪਿੰਡ ਵਾਸੀਆਂ ਨੇ ਹਿੱਸਾ ਲਿਆ। ਇਸ ਸਮਾਗਮ ਵਿੱਚ ਵਿਸ਼ੇਸ਼ ਤੌਰ ਤੇ ਐਸਪੀ ਹੈੱਡਕੁਆਟਰ ਸਰਦਾਰ ਮੁਖਤਿਆਰ ਸਿੰਘ ਰਾਏ ਅਤੇ ਡੀਐਸਪੀ ਫਿਲੌਰ ਸਰਬਨ ਸਿੰਘ ਬੱਲ ਪਹੁੰਚੇ, ਜਿਨ੍ਹਾਂ ਵੱਲੋਂ ਨਵੀਂ ਚੁਣੀਆਂ ਪੰਚਾਇਤਾਂ ਨੂੰ ਜਿੱਥੇ ਮੁਬਾਰਕਬਾਦ ਦਿੱਤੀ ਗਈ, ਉੱਥੇ ਹੀ ਉਹਨਾਂ ਕਿਹਾ ਕਿ ਨਵੀਆਂ ਬਣੀਆਂ ਪੰਚਾਇਤਾਂ ਦੀ ਪਿੰਡਾਂ ਲਈ ਵੱਡੀ ਜ਼ਿੰਮੇਵਾਰੀ ਹੈ ਕਿ ਨਸ਼ੇ ਦੇ ਖਾਤਮੇ ਲਈ ਉਹ ਪੁਲਿਸ ਨਾਲ ਸਹਿਯੋਗ ਕਰਨ। ਉਹਨਾਂ ਨਾਲ ਹੀ ਕਿਹਾ ਕਿ ਅਗਰ ਕੋਈ ਵੀ ਵਿਅਕਤੀ ਜੇਕਰ ਮਾੜੇ ਅਨਸਰਾਂ ਦੀ ਜਾਣਕਾਰੀ ਦੇਵੇਗਾ ਤਾਂ ਉਸ ਦਾ ਨਾਂ ਗੁਪਤ ਰੱਖਿਆ ਜਾਵੇਗਾ। ਉਹਨਾਂ ਸਮੂਹ ਪਿੰਡ ਵਾਸੀਆਂ ਨੂੰ ਪੁਲਿਸ ਨਾਲ ਸਹਿਯੋਗ ਕਰਨ ਦੀ ਵੀ ਅਪੀਲ ਕੀਤੀ।
ਹਾਲੇ ਤੱਕ ਇਸ ਜ਼ਿਲ੍ਹੇ ਦੇ ਵਿੱਚ ਜਿੰਨੀਆਂ ਵੀ ਮੀਟਿੰਗਸ ਕੀਤੀਆਂ ਗਈਆਂ, ਉਹਦੇ ਵਿੱਚ ਲੋਕਾਂ ਦਾ ਹੁੰਗਾਰਾ ਸੌ ਪਰਸੈਂਟ ਆ ਰਿਹਾ ਤੇ ਲੋਕ ਖੁੱਲ੍ਹ ਕੇ ਉਹ ਗੱਲਾਂ ਦੱਸ ਰਹੇ ਆ ਜਿਹੜੀਆਂ ਦੱਸਣ ਤੋਂ ਪਹਿਲਾਂ ਹੈਜ਼ੀਟੇਟ ਕਰਦੇ ਸੀਗੇ। ਉਹ ਇਸ ਕਰਕੇ ਆ ਕਿਉਂਕਿ ਨਵੀਆਂ ਪੰਚਾਇਤਾਂ ਨੂੰ ਪ੍ਰਸ਼ਾਸਨ ਤੇ ਭਰੋਸਾ, ਪ੍ਰਸ਼ਾਸਨ ਵੱਲੋਂ ਇਹ ਪਹਿਲ ਆ ਕਿ ਕੋਈ ਵੀ ਇਹੋ ਜਿਹੀ ਚੀਜ਼ ਵਿੱਚ ਨਾ ਰਹਿ ਜਾਵੇ ਕਿ ਜਿਹਦੇ ਕਰਕੇ ਸਾਡੇ ਕੋਲ ਇਨਫੋਰਮੇਸ਼ਨ ਨਾ ਆਵੇ। ਬਟ ਇਹਨਾਂ ਮੀਟਿੰਗਸ ਦੀ ਸਫਲਤਾ ਹੀ ਮੈਂ ਕਹੂੰਗਾ ਸੌ ਪਰਸੈਂਟ ਹੈ, ਕਿਉਂਕਿ ਜਿੱਥੇ ਵੀ ਅਸੀਂ ਜਾਂਦੇ ਹਾਂ ਲੋਕ ਖੁੱਲ੍ਹ ਕੇ ਗੱਲ ਕਰਦੇ ਆ, ਹਰ ਪ੍ਰੋਬਲਮ ਦੱਸਦੇ ਆ। ਸਾਡੇ ਡਿਪਾਰਟਮੈਂਟ ਨਾਲ ਰਿਲੇਟਡ ਤੋਂ ਬਿਨਾਂ ਵੀ ਪ੍ਰੋਬਲਮ ਜਿਹੜੀਆਂ ਆ ਉਹ ਅਸੀਂ ਆਪਣੇ ਐਂਡ 'ਤੇ ਜਿਹੜੀਆਂ ਸੋਲਵ ਕਰ ਸਕਦੇ ਹਾਂ, ਉਹ ਕੀਤੀਆਂ ਜਾਂਦੀਆਂ ਤੇ ਲੋਕ ਪੂਰੀ ਤਰ੍ਹਾਂ ਸੰਤੁਸ਼ਟ ਆ ਤੇ ਇਹਨਾਂ ਦੇ ਦੁਆਰਾ ਜੋ ਵੀ ਇਨਫੋਰਮੇਸ਼ਨ ਸ਼ੇਅਰ ਕੀਤੀ ਜਾਂਦੀ ਹੈ ਤੇ ਉਹ 'ਤੇ ਸੌ ਪਰਸੈਂਟ ਕੰਪਲਾਈਂਸ ਵੀ ਹੋ ਰਹੀ ਹੈ।
ਸਰ, ਪਰਫਾਰਮੇ ਵੀ ਅ, ਤੁਹਾਡੇ ਵੱਲੋਂ ਦਿੱਤੇ ਜਾ ਰਹੇ, ਜਿਹੜੇ ਪਰਫਾਰਮੇ ਭਰ ਕੇ ਅ, ਜਿਹੜਾ ਨਾਮ ਵੀ ਗੁਪਤ ਰੱਖਣ ਦੇ ਗੱਲ ਕਹੀ ਜਾਂਦੀ ਹੈ, ਕਿੰਨੇ ਕੁ ਹੁਣ ਤੱਕ, ਕਿਉਂਕਿ ਲਗਾਤਾਰ ਸੰਪਰਕ ਮੁਹਿੰਮ ਚੱਲ ਰਹੀ ਹੈ ਜੀ, ਹਾਲੇ ਤੱਕ ਕਿੰਨੇ ਕੁ ਅ, ਕੋਈ ਡਾਟਾ ਕੋਈ ਆਇਆ ਹੋਵੇ ਜਾਂ ਕਿੰਨੇ ਕੁ ਉਹਨਾਂ ਤੇ ਐਕਸ਼ਨ ਸਰ ਹੋਇਆ ਹੈਗਾ ਲੋਕਾਂ ਦਾ ਜਿਹੜੇ ਪਰਫਾਰਮੇ ਤੁਹਾਡੇ ਕੋਲ?
ਜਿਹੜੇ ਨਾ ਪਰਫਾਰਮੇ ਦੇ ਵਿੱਚ ਇਨਫੋਰਮੇਸ਼ਨ ਸਾਡੇ ਕੋਲ ਆ ਰਹੀ ਹੈ, ਸਾਰੀ ਡਿਸਟ੍ਰਿਕਟ ਲੈਵਲ ਤੇ ਕੰਪਾਈਲ ਕੀਤੀ ਜਾਊਗੀ।
ਠੀਕ ਹੈ ਜੀ।
ਕੰਪਾਈਲ ਕਰਕੇ ਉਹਦੇ ਵਿੱਚ ਕੈਟੇਗਰਾਈਜੇਸ਼ਨ ਕੀਤੀ ਜਾਊਗੀ ਕਿ ਪਹਿਲਾਂ ਕਰਨ ਵਾਲਾ ਕੰਮ ਕਿਹੜਾ, ਸੈਕੰਡ ਕਿਹੜਾ, ਥਰਡ ਕਿਹੜਾ, ਉਹਦੇ ਅਨੁਸਾਰ ਹੀ ਐਕਸ਼ਨ ਲਿਆ ਜਾਊਗਾ। ਜਿਹਨਾਂ ਦੇ ਵਿੱਚ ਤਾਂ ਬਹੁਤ ਜ਼ਿਆਦਾ ਅਰਜੈਂਟ ਆ, ਉਹ 'ਤੇ ਤਾਂ ਜਿਹੜੀ ਲੋਕਲ ਪੁਲਿਸ ਆ, ਸਾਡੇ ਡਿਪਟੀ ਸਾਹਿਬ ਆ, ਐਸ ਐਚ ਓ ਆ, ਚੌਂਕੀ ਇੰਚਾਰਜ, ਉਹ ਰਿਐਕਟ ਕਰਦੇ ਆ।
ਸਰ, ਆਮ ਲੋਕਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ ਸਾਡੇ ਥਰੂ ਵੀ ਜਿਹੜਾ?
ਮੈਸੇਜ ਇਹੀ ਹੈ ਕਿ ਸੁਸਾਇਟੀ ਨੂੰ ਆਪਾਂ ਸਾਰੇ ਰਲ ਕੇ ਹੀ ਬਚਾ ਸਕਦੇ ਹਾਂ, ਅਵੇਅਰ ਹੋ ਕੇ, ਆਲੇ ਦੁਆਲੇ ਨਿਗਾਹ ਰੱਖ ਕੇ, ਇੱਕ ਦੂਜੇ ਨਾਲ ਸਹਿਯੋਗ ਕਰਕੇ ਤੇ ਜਿਹੜੇ ਬੱਚੇ ਫਸ ਚੁੱਕੇ ਆ ਨਸ਼ਿਆਂ ਦੀ ਗ੍ਰਿਫਤ ਦੇ ਵਿੱਚ, ਉਹਨਾਂ ਨੂੰ ਦਾਖਲ ਕਰਵਾ ਕੇ ਉਹਨਾਂ ਦੀ ਪ੍ਰੋਪਰ ਟਰੀਟਮੈਂਟ ਕਰਵਾ ਕੇ।
ਨਵੀਆਂ ਪੰਚਾਇਤਾਂ ਨੂੰ ਕੋਈ ਮੈਸੇਜ?
ਨਵੀਆਂ ਪੰਚਾਇਤਾਂ ਨੂੰ ਇਹ ਕਿ ਵਧੀਆ ਜ਼ਿੰਮੇਵਾਰੀ ਮਿਲੀ ਆ, ਐਨ ਪੂਰੇ ਤਕੜੇ ਹੋ ਕੇ ਕੰਮ ਕਰੋ, ਪਤਾ ਲੱਗੇ ਪਿੰਡ ਨੂੰ ਕਿ ਅਸੀਂ ਵਧੀਆ ਮੈਂਬਰ ਚੁਣੇ ਆ ਤੇ ਇਹਨੇ ਪਿੰਡ ਦਾ ਸੁਧਾਰ ਕੀਤਾ।
ਇਸ ਦੌਰਾਨ ਪਿੰਡ ਦੇ ਸਰਪੰਚ ਸੁਮਿਤ ਬਸਰਾ ਨੇ ਆਏ ਹੋਏ ਸਾਰੇ ਹੀ ਅਧਿਕਾਰੀਆਂ ਅਤੇ ਪੰਚਾਇਤਾਂ ਦਾ ਜਿੱਥੇ ਧੰਨਵਾਦ ਕੀਤਾ, ਉੱਥੇ ਹੀ ਉਹਨਾਂ ਵਿਸ਼ਵਾਸ ਦਿਵਾਇਆ ਕਿ ਇਲਾਕੇ ਵਿੱਚੋਂ ਨਸ਼ੇ ਨੂੰ ਖਤਮ ਕਰਨ ਲਈ ਉਹ ਪੁਲਿਸ ਨਾਲ ਪੂਰਨ ਸਹਿਯੋਗ ਕਰਨਗੇ। ਪਿੰਡ ਬਿਰਕਾ ਤੋਂ ਨਵਰੰਗ ਚੈਨਲ ਲਈ ਮਨੀਸ਼ ਕੌਸ਼ਲ ਦੀ ਰਿਪੋਰਟ।
ਅੱਜ ਮੁਖਤਿਆਰ ਰਾਏ ਜੀ, ਐਸਪੀ ਹੈੱਡਕੁਆਟਰ ਜੀ ਨੇ ਜੋ ਗੱਲਾਂ ਸਾਡੇ ਨਾਲ ਸਾਂਝੀਆਂ ਕੀਤੀਆਂ, ਉਹਦੇ ਵਿੱਚ ਮੁੱਖ ਗੱਲ ਇਹ ਸੀਗੀ ਕਿ ਜਿਹੜਾ ਪਿੰਡਾਂ ਦੇ ਵਿੱਚ ਨਸ਼ੇ ਦਾ ਕੋਹੜ ਜਿਹੜਾ ਫੈਲ ਰਿਹਾ ਆ, ਉਸ ਤੇ ਕਿੱਦਾਂ ਕਾਬੂ ਪਾਇਆ ਜਾ ਸਕਦਾ। ਔਰ ਉਹਨਾਂ ਨੇ ਸਾਰਿਆਂ ਨੂੰ ਇਹ ਭਰੋਸਾ ਦਿਵਾਇਆ ਕਿ ਪੰਜਾਬ ਸਰਕਾਰ ਵੱਲੋਂ ਜਿਹੜਾ ਹੈਲਪਲਾਈਨ ਨੰਬਰ ਜਾਰੀ ਕਰ ਦਿੱਤਾ ਜਾ ਕਰ ਦਿੱਤਾ ਗਿਆ ਆ, ਉਹਦੇ ਤੇ ਜੇ ਤੁਸੀਂ ਸਾਨੂੰ ਇਨਫੋਰਮੇਸ਼ਨ ਦਓਗੇ ਜਾਂ ਸਰਪੰਚ ਨੂੰ ਵੀ ਦੱਸੋਗੇ ਕਿ ਕਿਹੜੇ ਬੰਦੇ ਜਿਹੜੇ ਪਿੰਡ ਦੇ ਵਿੱਚ ਨਸ਼ੇ ਦਾ ਜਿਹੜਾ ਕੋਹੜ ਫੈਲਾ ਰਹੇ ਆ, ਤਾਂ ਉਹਨਾਂ ਦਾ ਉਹਨਾਂ ਦੇ ਉੱਤੇ ਕਾਰਵਾਈ ਕੀਤੀ ਜਾਊਗੀ ਉਹ ਬੰਦਿਆਂ ਤੇ, ਔਰ ਜਿਹੜਾ ਤੁਹਾਡਾ ਨਾਮ ਜਿਹੜਾ ਗੁਪਤ ਰੱਖਿਆ ਜਾਊਗਾ। ਬਹੁਤ ਚੰਗੀ ਗੱਲ ਕੀਤੀ ਹੈ, ਕਿਉਂਕਿ ਜੇ ਇਹ ਉਪਰਾਲੇ ਪਿੰਡਾਂ ਦੀਆਂ ਪੰਚਾਇਤਾਂ ਤੋਂ ਸ਼ੁਰੂ ਹੋ ਗਏ ਤਾਂ ਹੌਲੀ ਹੌਲੀ ਆਪਾਂ ਜਿਹੜਾ ਨਸ਼ੇ ਦੇ ਕੋਹੜ ਤੋਂ ਜਿਹੜਾ ਖਾਤਮਾ ਕਰ ਸਕਦੇ ਆ, ਇਹ ਤੋਂ ਬਚ ਸਕਦੇ ਆ, ਔਰ ਜਿਹੜੀ ਸਾਡੀ ਜਿਹੜੀ ਨਵੀਂ ਪਨੀਰੀ ਆ, ਜਿਹੜੀ ਇਸ ਨਸ਼ੇ ਦੇ ਕੋਹੜ ਦੇ ਵਿੱਚ ਬੁਰੀ ਤਰ੍ਹਾਂ ਫਸ ਚੁੱਕੀ ਆ, ਉਹ ਤੋਂ ਆਪਾਂ ਬਚ ਸਕਦੇ ਆ।